Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਤੁਹਾਡੇ ਵਾਸਤੇ ਹੈ, ਜੇ ਤੁਸੀਂ ਆਪਣੇ ਬੱਚਿਆਂ ਨੂੰ ਗਰਮੀ ਦੀ ਛੁੱਟੀਆਂ ਦੇ ਵਿੱਚ ਕਿਸੇ ਐਸੀ ਜਗ੍ਹਾ ਭੇਜਣਾ ਚਾਹੁੰਦੇ ਹੋ ਜਿੱਥੇ ਉਹ ਇੰਜੋਏ ਵੀ ਕਰਨ ਤੇ ਨਾਲ ਹੀ ਉਹਨਾਂ ਨੂੰ ਚੰਗੀ ਸਿੱਖਿਆ ਮਿਲੇ, ਚੰਗੇ ਸੰਸਕਾਰ ਮਿਲਣ, Guru Itihas, ਗੁਰਬਾਣੀ, ਪੰਜਾਬੀ ਭਾਸ਼ਾ, ਮਾਂ ਬੋਲੀ, ਇਹ ਸਾਰੀਆਂ ਚੀਜ਼ਾਂ ਦੀ ਉਹਨਾਂ ਨੂੰ ਜਾਣਕਾਰੀ ਮਿਲੇ ਤੇ ਨਾਲ ਹੀ ਉਹ ਆਪਣੇ ਮਾਂ-ਬਾਪ ਦੀ ਇੱਜ਼ਤ ਕਰਨਾ ਵੀ ਸਿੱਖਣ, ਉਹਨਾਂ ਨੂੰ ਇਹ ਵੀ ਪਤਾ ਲੱਗੇ ਕਿ ਉਹ ਚੰਗਾ ਕੈਰੀਅਰ ਕਿਵੇਂ ਬਣਾ ਸਕਦੇ ਨੇ, ਜ਼ਿੰਦਗੀ ਦੇ ਵਿੱਚ ਪੜ੍ਹਾਈ ਦੇ ਵਿੱਚ ਚੰਗੇ ਨੰਬਰ ਕਿਵੇਂ ਲੈ ਕੇ ਆ ਸਕਦੇ ਨੇ ਔਰ ਉਸ ਤੋਂ ਬਾਅਦ ਕਾਮਯਾਬ ਕਿਵੇਂ ਹੋ ਸਕਦੇ ਨੇ। ਜੀ ਹਾਂ, ਜੇ ਤੁਹਾਡੇ ਮਨ ਦੇ ਵਿੱਚ ਅਜਿਹੀ ਸੋਚ ਹੈ ਤਾਂ ਤੁਸੀਂ ਅੱਜ ਹੀ ਆਪਣੇ ਬੱਚੇ ਨੂੰ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ, ਜਿਹੜਾ ਸਰਾਫਾ ਬਾਜ਼ਾਰ ਦੇ ਅੰਦਰ ਹੈ, ਇਤਿਹਾਸਕ ਗੁਰੂ ਘਰ, ਜਿੱਥੇ ਤੀਜੀ ਉਦਾਸੀ ਦੇ ਦੌਰਾਨ ਗੁਰੂ ਨਾਨਕ ਪਾਤਸ਼ਾਹ ਆਏ ਸਨ, ਉਸ ਪਾਵਨ ਪਵਿੱਤਰ ਸਥਾਨ ਤੇ ਜਿਹੜਾ ਗੁਰਮਤਿ ਕੈਂਪ ਚੱਲ ਰਿਹਾ ਹੈ, ਉਹਦੇ ਵਿੱਚ ਭੇਜ ਸਕਦੇ ਹੋ, ਉੱਥੇ ਰਜਿਸਟਰਡ ਕਰਵਾ ਸਕਦੇ ਹੋ। ਦਸ਼ਮੇਸ਼ ਅਖਾੜਾ ਕਰਨਾਲ ਵੱਲੋਂ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨਾਲ ਮਿਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਮਤਿ ਕੈਂਪ ਸ਼ੁਰੂ ਕੀਤਾ ਗਿਆ। ਉਸ ਗੁਰਮਤਿ ਕੈਂਪ ਦੀਆਂ ਤੁਹਾਨੂੰ ਕੁਝ ਝਲਕੀਆਂ ਦਿਖਾਉਂਦੇ ਹਾਂ।
ਸਮੁੱਚੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਅਖਾੜਾ ਅਤੇ ਗੁਰਦੁਆਰਾ ਮੰਜੀ ਸਾਹਿਬ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਊੜਾ ਤੇ ਜੂੜਾ ਸੰਭਾਲ, ਜਿਹੜਾ ਸਾਡਾ ਵਿਰਸਾ ਹੈ, ਵੀ ਊੜੇ ਨੂੰ ਸੰਭਾਲਣਾ ਤੇ ਜੂੜੇ ਨੂੰ ਸੰਭਾਲਣਾ। ਸਾਡੇ ਕੋਲ ਇਹੀ ਇੱਕ ਜੂਨ ਦਾ ਮਹੀਨਾ ਹੁੰਦਾ, ਬੱਚਿਆਂ ਦੀ ਛੁੱਟੀਆਂ ਹੁੰਦੀਆਂ ਨੇ ਤੇ ਸਾਡਾ ਇਹ ਯਤਨ ਰਹਿੰਦਾ, ਕਿਉਂਕਿ ਇਹ ਪੀੜ੍ਹੀ ਐਸੀ ਹੈ ਵੀ ਇਹਨਾਂ ਦਾ ਜਿਹੜਾ ਵਰਕਾ ਹੈ ਨਾ ਹਿਰਦੇ ਦਾ, ਉਹ ਕੋਰਾ ਅਜੇ ਖਾਲੀ ਹੈ ਤੇ ਜੋ ਲਿਖ ਦਿਆਂਗੇ ਉਹ ਲਿਖਿਆ ਰਹੇਗਾ। ਕਿਉਂਕਿ ਜਦੋਂ ਬੰਦਾ ਵੱਡੀ ਉਮਰ ਦਾ ਹੋ ਜਾਂਦਾ ਤੇ ਸੁਭਾਵਿਕ ਗੱਲ ਉਹਦੀ ਆਦਤਾਂ ਪੱਕ ਜਾਂਦੀਆਂ ਨੇ, ਉਹਨੂੰ ਸਮਝਾਉਣਾ ਵੀ ਔਖਾ ਹੁੰਦਾ ਹੈ, Gurumat ਵਾਲੇ ਪਾਸੇ ਜੋੜਨਾ ਵੀ ਥੋੜ੍ਹਾ ਔਖਾ ਹੋ ਜਾਂਦਾ। ਇਹ ਬੱਚੇ ਨੇ, ਹਿਰਦੇ ਕੋਮਲ ਨੇ, ਕੋਮਲ ਪਨੀਰੀ ਹੈ ਤੇ ਸਾਡਾ ਯਤਨ ਹੈ ਵੀ ਇਸ ਪਨੀਰ ਨੂੰ ਜੇ ਅਸੀਂ ਸੰਭਾਲ ਲਿਆ, ਇਹਨਾਂ ਦੇ ਹਿਰਦਿਆਂ ਦੇ ਜੇ ਊੜਾ ਤੇ ਜੂੜਾ ਆਪਾਂ ਲਿਖ ਦਿੱਤਾ, ਇਹ ਸਾਰੀ ਉਮਰ ਆਪਣੇ ਵਿਰਸੇ ਤੋਂ ਨਹੀਂ ਟੁੱਟਣਗੇ। ਤੇ ਸਤਿਗੁਰਾਂ ਦੀ ਕਿਰਪਾ ਹੋਈ, ਅੱਜ ਪਹਿਲੇ ਦਿਨ ਤਕਰੀਬਨ ਸਵਾ ਸੌ ਡੇਢ ਸੌ ਦੇ ਵਿੱਚ ਸਾਡੇ ਕੋਲ ਡੇਢ ਸੌ ਬੱਚੇ ਸਾਡੇ ਕੋਲ ਅੱਜ ਪਹਿਲੇ ਦਿਨ ਆਏ ਨੇ, ਪਹਿਲਾ ਦਿਨ ਸੀ। ਤੇ ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਅਜੇ ਨੌ ਦਿਨ ਕੈਂਪ ਅਜੇ ਬਾਕੀ ਹੈ ਤੇ ਤੁਹਾਡੀ Ek Onkar Media ਦੇ ਰਾਹੀਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆਪਣੇ ਬੱਚੇ ਇਸ ਕੈਂਪ ਵਿੱਚ ਭੇਜੋ, ਯਤਨ ਕਰੀਏ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਅਖਾੜਾ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ ਕਰਨਾਰ ਵੱਲੋਂ ਅਤੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਗੁਰਦੁਆਰਾ ਮੰਜੀ ਸਾਹਿਬ ਵੱਲੋਂ ਮਿਲ ਕਰਕੇ ਜੋ ਬੱਚਿਆਂ ਦਾ ਹਰ ਸਾਲ ਗੁਰਮਤਿ ਕੈਂਪ ਲਗਾਏ ਜਾਂਦੇ ਹਨ, ਅੱਜ ਪੰਜ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਦੇ ਕੈਂਪ ਨੇ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਊੜੇ ਆੜੇ ਤੋਂ ਲੈ ਕੇ ਗੁਰਮਤਿ ਦੀ ਸਿਖਲਾਈ, ਵਿੱਦਿਆ, ਪਾਠ ਕਰਨਾ, ਬਾਣੀ ਪੜ੍ਹਾਉਣੀ, ਤੁਹਾਡੀ ਸਕਿੱਲ ਡਿਵੈਲਪਮੈਂਟ ਦੇ ਉੱਤੇ ਅਤੇ ਸ਼ਸਤਰ ਵਿੱਦਿਆ ਅਤੇ ਦਸਤਾਰਬੰਦੀ ਦੇ ਸਾਰੀਆਂ ਕਲਾਸਾਂ ਵੱਖਰੇ ਵੱਖਰੇ ਤੌਰ 'ਤੇ ਹੁੰਦੀਆਂ ਨੇ, ਜਿਹਦੇ ਵਿੱਚ ਵੱਖ ਵੱਖ ਥਾਂ ਤੋਂ ਸਾਡੇ ਕੋਲ ਟੀਚਰਸ ਆਏ ਹੋਏ ਨੇ। ਵਿਦਵਾਨਾਂ ਨੂੰ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਜਿਹੜੇ ਬੱਚਿਆਂ ਨੂੰ ਵਿੱਦਿਆ ਦੇ ਰਹੇ ਨੇ। ਅਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਬੱਚੇ ਇੱਥੇ ਭੇਜੋ, ਤਾਂ ਕਿ ਉਹ ਬੱਚੇ ਗੁਰਮਤਿ ਨਾਲ ਜੁੜ ਸਕਣ, ਗੁਰੂ ਸਿਧਾਂਤ ਨਾਲ ਜੁੜ ਸਕਣ ਅਤੇ ਆਪਣਾ ਜੀਵਨ ਸਫਲਾ ਕਰ ਸਕਣ। ਇਹੀ ਬੇਨਤੀ ਹੈ ਦੁਬਾਰਾ ਫਿਰ ਸਾਰਿਆਂ ਨੂੰ ਕਿ ਗੁਰਮਤਿ ਕੈਂਪ ਦੇ ਅੰਦਰ ਜੋ ਪੰਜ ਤਰੀਕ ਤੋਂ ਪੰਦਰਾਂ ਜੂਨ ਤੱਕ ਦਾ ਹੈ, ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਭੇਜੋ, ਤਾਂ ਕਿ ਜੋ ਇਹ ਗੁਰਮਤਿ ਕੈਂਪ ਲਾ ਚੱਲ ਰਹੇ ਨੇ, ਉਹਨਾਂ ਵਿੱਚ ਪਹੁੰਚ ਕੇ ਗੁਰਮਤਿ ਦੀ ਵਿੱਦਿਆ ਅਤੇ ਸਮਾਜਿਕ ਵਿੱਦਿਆ ਜੋ ਵੀ ਇੱਥੇ ਸਾਰੇ ਹਰ ਢੰਗ ਨਾਲ ਦਿੱਤੀ ਜਾ ਰਹੀ ਹੈ, ਉਹਨੂੰ ਗ੍ਰਹਿਣ ਕਰ ਸਕਣ। ਇਹੀ ਦੁਬਾਰਾ ਬੇਨਤੀ ਹੈ ਜੀ, ਵੱਧ ਤੋਂ ਵੱਧ ਬੱਚਿਆਂ ਨੂੰ ਭੇਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਰਹੇ ਹੋ ਬੱਚੇ ਕਿਸ ਤਰੀਕੇ ਨਾਲ ਜਿੱਥੇ ਮਾਂ ਬੋਲੀ ਪੰਜਾਬੀ ਸਿੱਖ ਰਹੇ ਨੇ, ਨਾਲ ਹੀ ਉਹਨਾਂ ਨੂੰ ਕੀਰਤਨ ਦੀ, ਪਾਠ ਦੀ, ਗੱਤਕੇ ਦੀ ਸਿਖਲਾਈ ਕਰਾਈ ਜਾ ਰਹੀ ਹੈ।
ਔਰ ਨਾਲ ਹੀ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੱਸਿਆ ਜਾਏਗਾ ਕਿ ਉਹ ਜ਼ਿੰਦਗੀ ਦੇ ਵਿੱਚ ਆਪਣਾ ਗੋਲ ਕਿੱਦਾਂ ਬਣਾ ਸਕਦੇ ਹੈ, ਉਸ ਤੋਂ ਬਾਅਦ ਉਸ ਗੋਲ ਨੂੰ ਜਿਹੜਾ ਅਚੀਵ ਕਰਨ ਵਾਸਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ, ਸਕਾਲਰਸ਼ਿਪ ਕਿੱਦਾਂ ਹਾਸਲ ਕਰ ਸਕਦੇ ਹੈ, ਪੜ੍ਹਾਈ ਦੇ ਵਿੱਚ ਚੰਗੇ ਨੰਬਰ ਕਿੱਦਾਂ ਲਿਆ ਸਕਦੇ ਹੈ ਔਰ ਜ਼ਿੰਦਗੀ ਵਿੱਚ ਕਾਮਯਾਬ ਕਿੱਦਾਂ ਹੋ ਸਕਦੇ ਹੈ ਔਰ ਕਾਮਯਾਬ ਹੋਣ ਤੋਂ ਬਾਅਦ ਮਾਂ-ਬਾਪ ਦੇ ਪ੍ਰਤੀ ਉਹਨਾਂ ਦਾ ਕੀ ਫਰਜ਼ ਹੈ। ਸੋ ਸਾਰੀਆਂ ਚੰਗੀਆਂ ਚੀਜ਼ਾਂ ਨਾਲ Guru Itihas, ਨਾਲ ਗੁਰਬਾਣੀ, ਨਾਲ ਕੀਰਤਨ, ਨਾਲ ਗੁਰੂ ਨਾਲ ਜੁੜਨ ਦੀ ਪ੍ਰੇਰਣਾ ਤੇ ਚੰਗੇ ਸੰਸਕਾਰ ਇਸ ਗੁਰਮਤਿ ਕੈਂਪ ਵਿੱਚ ਮਿਲ ਰਹੇ ਨੇ। ਆਪ ਜੀ ਵੀ ਜੇ ਇਸ ਕੈਂਪ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ ਹੋ ਤਾਂ ਗੁਰਦੁਆਰਾ ਮੰਜੀ ਸਾਹਿਬ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਇੱਕ ਵਜੇ ਤੱਕ ਇਹ ਗੁਰਮਤਿ ਕੈਂਪ ਚੱਲ ਰਿਹਾ, ਜਿਹੜਾ ਪੰਦਰਾਂ ਤਰੀਕ ਤੱਕ ਚੱਲੇਗਾ, ਪੰਦਰਾਂ ਜੂਨ ਤੱਕ। ਤੁਸੀਂ ਵੀ ਆਪਣੇ ਬੱਚੇ ਨੂੰ ਉੱਥੇ ਭੇਜ ਕੇ ਲਾਹਾ ਖੱਟ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।